ਮੈਂ ਵੀਰਪਾਲ ਸਿੱਧੂ ਮੌੜ। ਅੱਜ ਮੈਂ ਤੁਹਾਡੇ ਸਾਹਮਣੇ ਭੁਪਿੰਦਰ ਸਿੰਘ ਮਾਨ ਦੀ ਲਿਖੀ ਹੋਈ ਕਹਾਣੀ ਪਾਤਸ਼ਾਹ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਕਹਾਣੀ ਦੇ ਵੱਲ ਵਧਦੇ ਹਾਂ। ਕਾਲੀ ਮਰਸੀਡੀਜ਼ ਹਵਾ ਨਾਲ ਗੱਲਾਂ ਕਰਦੀ ਭੱਜੀ ਜਾ ਰਹੀ ਸੀ। ਡਰਾਈਵਰ ਪੂਰੀ ਹੁਸ਼ਿਆਰੀ ਨਾਲ ਕਾਰ ਚਲਾ ਰਿਹਾ ਸੀ। ਬਰਾੜ ਸਾਹਿਬ ਦੇ ਮਨ ਨੂੰ ਧਰਤੀ ਤੋਂ ਗਿੱਠ-ਗਿੱਠ ਉੱਚੀਆਂ ਹੋਈਆਂ ਕਣਕਾਂ ਦੇਖ ਕੇ ਅਜੀਬ ਜਿਹਾ ਸਕੂਨ ਮਿਲ ਰਿਹਾ ਸੀ। ਉਸ ਨੂੰ ਬਚਪਨ ਵਿੱਚ ਬਾਪੂ ਵੱਲੋਂ ਪਹਿਲੇ ਪਾਣੀ ਤੋਂ ਬਾਅਦ ਕਣਕਾਂ ਵਿੱਚ ਖਾਦ ਖਿਲਾਰਨ ਦਾ ਸਮਾਂ ਯਾਦ ਆ ਗਿਆ ਸੀ। ਕਣਕਾਂ ਨੂੰ ਜਦੋਂ ਪਾਣੀ ਲੱਗਦਾ ਸੀ ਤਾਂ ਮਿੱਟੀ ਦੀ ਖੁਸ਼ਬੂ ਨਾਲ ਉਹਦਾ ਮਨ ਸਰਸਾਰ ਹੋ ਜਾਂਦਾ ਸੀ। ਥੋੜ੍ਹੇ ਸਮੇਂ ਵਿੱਚ ਹੀ ਬਾਹਰਲੇ ਦ੍ਰਿਸ਼ ਤੋਂ ਉਸ ਦਾ ਮਨ ਅੱਕ ਗਿਆ ਸੀ। ਉਸ ਨੇ ਆਪਣਾ ਲੈਪਟਾਪ ਦੁਬਾਰਾ ਖੋਲ੍ਹ ਲਿਆ ਤੇ ਨਵੇਂ ਪ੍ਰੋਜੈਕਟ ਦੇ ਹਿਸਾਬ-ਕਿਤਾਬ ਵਿੱਚ ਜੁੜ ਗਿਆ। ਇਹ ਅਕਸਰ ਹੀ ਹੁੰਦਾ ਸੀ ਕਿ ਉਹਨੂੰ ਕੋਈ ਚੀਜ਼ ਚੰਗੀ ਲੱਗਦੀ, ਪਰ ਥੋੜ੍ਹੇ ਸਮੇਂ ਬਾਅਦ ਉਹਦਾ ਮਨ ਅੱਕ ਜਾਂਦਾ ਤੇ ਉਹ ਜਬਰੀ ਤਕਸੀਮਾਂ ਵਿੱਚ ਰੁੱਝ ਜਾਂਦਾ। ਵਪਾਰ ਹੀ ਉਹਦੇ ਲਈ ਸਭ ਕੁਝ ਸੀ। ਜ਼ਮੀਨਾਂ ਦੀ ਦਲਾਲੀ ਤੋਂ ਸ਼ੁਰੂ ਹੋਇਆ ਕੰਮ ਕਲੋਨੀਆਂ ਦੀ ਮਾਲਕੀ ਤੱਕ ਪਹੁੰਚ ਗਿਆ ਸੀ। ਹੁਣ ਤਾਂ ਉਸ ਨੂੰ ਪ੍ਰਾਪਰਟੀ ਦੇ ਧੰਦੇ ਦਾ ਕਿੰਗ ਮੰਨਿਆ ਜਾਂਦਾ ਸੀ। ਦਹਾਕੇ ਦੇ ਸਫ਼ਰ ਵਿੱਚ ਉਸ ਨੇ ਬੜੇ ਉਤਰਾਅ-ਚੜ੍ਹਾਅ ਦੇਖੇ ਸਨ। ਕਈ ਵਾਰ ਉਸ ਨੂੰ ਜ਼ਮੀਰ ਟੁੰਬਦੀ ਕਿ ਉਹਦੀ ਬੋਲਬਾਣੀ ਵਿੱਚ ਖਰਵਾਪਨ ਤੇ ਸੋਚ ਵਿੱਚ ਝੂਠ ਤੇ ਧੋਖਾ ਹੀ ਬਾਕੀ ਰਹਿ ਗਿਆ ਹੈ, ਪਰ ਲੱਛਮੀ ਦੀ ਬਰਸਾਤ ਦੇਖ ਕੇ ਉਹ ਸਭ ਕੁਝ ਭੁੱਲ ਜਾਂਦਾ। ਜਿਉਂ-ਜਿਉਂ ਧਨ-ਦੌਲਤ ਵਿੱਚ ਵਾਧਾ ਹੁੰਦਾ ਗਿਆ, ਤਿਉਂ-ਤਿਉਂ ਉਹਦਾ ਰੁਤਬਾ ਵੀ ਵਧਦਾ ਜਾ ਰਿਹਾ ਸੀ। ਉਸ ਨੂੰ ਕਾਫ਼ੀ ਸਮੇਂ ਬਾਅਦ ਪਰਸੂ ਪਰਸਾ ਪਰਸਰਾਮ ਵਾਲੀ ਗੱਲ ਸਮਝ ਆਉਣੀ ਸ਼ੁਰੂ ਹੋਈ। ਉਸ ਨੇ ਆਪਣੇ ਰੁਤਬੇ ਨੂੰ ਉੱਪਰ ਲੈ ਕੇ ਜਾਣ ਲਈ ਖੁੱਲ੍ਹੇ ਹੱਥ ਨਾਲ ਦਾਨ ਦਕਸ਼ਨਾ ਦੇਣਾ ਸ਼ੁਰੂ ਕਰ ਦਿੱਤਾ ਸੀ। ਉਸ ਦਾ ਪੂਰਾ ਯਤਨ ਹੁੰਦਾ ਕਿ ਸ਼ਹਿਰ ਦੇ ਹਰ ਵੱਡੇ ਸਮਾਗਮ ਵਿੱਚ ਉਹਦਾ ਨਾਮ ਵਾਰ-ਵਾਰ ਦਾਨੀ ਦੇ ਤੌਰ 'ਤੇ ਲਿਆ ਜਾਵੇ। ਅਕਸਰ ਟੂਰਨਾਮੈਂਟ 'ਤੇ ਉਹ ਇਨਾਮ ਵੰਡ ਜਾਂਦਾ। ਉਸ ਵੱਲੋਂ ਕੀਤੀ ਆਰਥਿਕ ਸਹਾਇਤਾ ਕਰਕੇ ਵਾਰ-ਵਾਰ ਉਸ ਦਾ ਨਾਮ ਸਪੀਕਰ ਵਿੱਚ ਗੂੰਜਦਾ ਹੈ ਤੇ ਉਹਦੀ ਧੌਣ ਮਾਣ ਨਾਲ ਆਕੜ ਜਾਂਦੀ ਹੈ। ਕਈ ਵਾਰ ਤਾਂ ਉਸ ਨੂੰ ਲੱਗਦਾ ਜਿਵੇਂ ਉਹ ਰਾਜਾ ਬਣ ਗਿਆ ਹੋਵੇ ਤੇ ਦਰਬਾਰੀਏ ਉਹਦੀ ਜੈ-ਜੈਕਾਰ ਕਰ ਰਹੇ ਹੋਣ। ਥੋੜ੍ਹੇ ਸਮੇਂ ਵਿੱਚ ਛੱਪੜ ਪਾੜ ਕੇ ਮਿਲੀ ਦੌਲਤ ਨੇ ਉਸ ਨੂੰ ਗਰੂਰ ਨਾਲ ਭਰ ਦਿੱਤਾ ਸੀ। ਅੱਜ ਤਾਂ ਉਹ ਆਪਣੇ ਪਿੰਡ ਇੱਕ ਬਹੁਤ ਖਾਸ ਕੰਮ ਚੱਲਿਆ ਸੀ। ਉਸ ਦੇ ਪੁਸ਼ਤੈਨੀ ਘਰ ਨੂੰ ਢਾਹ ਕੇ ਦੁਬਾਰਾ ਨਵੇਂ ਸਿਰੇ ਤੋਂ ਬਣਾਉਣ ਦਾ ਕੰਮ ਚੱਲ ਰਿਹਾ ਸੀ। ਅੱਜ ਉਸ ਨੂੰ ਕਈ ਦਿਨਾਂ ਬਾਅਦ ਫੁਰਸਤ ਮਿਲੀ ਸੀ। ਉਸ ਨੇ ਯਾਦ ਕੀਤਾ ਕਿ ਉਹ ਸ਼ੁਰੂ-ਸ਼ੁਰੂ ਵਿੱਚ ਤਾਂ ਇਸ ਘਰ ਨੂੰ ਵੇਚ ਕੇ ਵਪਾਰ ਵਿੱਚ ਪੈਸੇ ਲਾਉਣਾ ਚਾਹੁੰਦਾ ਸੀ, ਪਰ ਉਸ ਸਮੇਂ ਬਾਪੂ ਜੀ ਨਹੀਂ ਸਨ ਮੰਨੇ। ਬਾਪੂ ਜੀ ਨੇ ਨਾ ਘਰ ਛੱਡਿਆ, ਨਾ ਪਿੰਡ ਛੱਡਿਆ। ਉਹਨਾਂ ਦਾ ਮਨ ਉਹਦੇ ਮਹਿਲ ਵਰਗੇ ਘਰ ਵਿੱਚ ਕਦੇ ਨਹੀਂ ਸੀ ਲੱਗਿਆ। ਬਸ ਇੱਕ ਦੋ ਦਿਨ ਰਹਿੰਦੇ ਤੇ ਪਿੰਡ ਭੱਜ ਆਉਂਦੇ। ਉਸ ਨੂੰ ਬੜੀ ਖਿਝ ਚੜ੍ਹਦੀ, ਜੇ ਮਾਂ ਜਿਉਂਦੀ ਹੁੰਦੀ ਤਾਂ ਸ਼ਾਇਦ ਉਹਦੇ ਕੋਲ ਰਹਿੰਦੀ। ਉਹਨਾਂ ਦੇ ਸੁਰਗਵਾਸ ਹੋਣ ਸਮੇਂ ਜਦੋਂ ਭੋਗ ਤੱਕ ਉਹ ਪਿੰਡ ਰਿਹਾ ਤਾਂ ਉਹਨਾਂ ਦਸ ਦਿਨਾਂ ਵਿੱਚ ਭਾਈਚਾਰੇ ਦੀ ਅਪਣੱਤ ਨੇ ਉਹਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਆਪਣੇ ਤਾਂ ਆਪਣੇ ਹੁੰਦੇ ਨੇ।
ਪਰ ਨਾਲ ਹੀ ਉਸ ਦੀ ਹਉਮੈ ਨੂੰ ਠੇਸ ਵੀ ਪਹੁੰਚੀ ਕਿ ਪਿੰਡ ਵਾਲਿਆਂ ਲਈ ਉਹਦੀ ਤਰੱਕੀ ਖਾਸ ਮਾਇਨੇ ਨਹੀਂ ਰੱਖਦੀ। ਉਹ ਤਾਂ ਸਾਰਾ ਦਿਨ ਉਹਦੇ ਪਿਓ ਦੀ ਚੰਗਿਆਈ ਦੇ ਗੁਣਗਾਨ ਕਰਦੇ ਰਹਿੰਦੇ ਨੇ। ਕੁਝ ਚਲਾਕ ਜਿਹੇ ਬੰਦਿਆਂ ਨੂੰ ਛੱਡ ਕੇ ਬਾਕੀ ਦੇ ਲਈ ਉਹ ਗਿੰਦਾ ਹੀ ਸੀ, ਨਾ ਕਿ ਗੁਰਿੰਦਰ ਸਿੰਘ ਬਰਾੜ। ਇਸ ਗੱਲ ਨੇ ਉਹਦੇ ਅੰਦਰਲੇ ਬਰਾੜ ਸਾਹਿਬ ਲਈ ਕਾਫ਼ੀ ਤਿੱਖਾ ਨਿਸ਼ਤਰ ਮਾਰਿਆ ਸੀ। ਉਸ ਦਾ ਸਵੈ-ਮਾਣ ਡੋਲਦਾ ਦਿਖਾਈ ਦੇਣ ਲੱਗਿਆ। ਅੰਦਰਲਾ ਗਿੰਦਾ ਡਰ ਗਿਆ ਸੀ ਕਿ ਪਿੰਡ ਵਾਲਿਆਂ ਲਈ ਉਸ ਦਾ ਪ੍ਰਾਪਰਟੀ ਦੇ ਕਿੰਗ ਹੋਣ ਦਾ ਦਰਜਾ ਕੋਈ ਖਾਸ ਮਾਇਨੇ ਨਹੀਂ ਰੱਖਦਾ। ਉਸ ਨੇ ਸ਼ਰੀਕੇ ਵਾਲਿਆਂ ਨੂੰ ਅਚੰਭਿਤ ਕਰਨ ਲਈ ਭੋਗ ਵਾਲੇ ਦਿਨ ਪੂਰਾ ਜ਼ੋਰ ਲਾ ਦਿੱਤਾ। ਖਾਣ-ਪੀਣ ਦੇ ਪ੍ਰਬੰਧ ਤੋਂ ਲੈ ਕੇ ਇਕੱਠ ਕਰਨ ਤੱਕ ਸਿਰ ਤੋੜ ਯਤਨ ਕੀਤਾ। ਭੋਗ 'ਤੇ ਮੰਤਰੀ, ਅਫ਼ਸਰਾਂ ਤੇ ਮਸ਼ਹੂਰ ਬੰਦਿਆਂ ਨੂੰ ਬੁਲਾਇਆ। ਵੱਡੇ ਇਕੱਠ ਨੇ ਉਹਦੀ ਖਾਸ ਠੁੱਕ ਬਣਾ ਦਿੱਤੀ ਸੀ। ਪਿੰਡ ਵਾਲਿਆਂ ਨੇ ਉਹਨੂੰ ਸਲਾਹਿਆ ਵੀ, ਪਰ ਗਿੰਦੇ ਅੰਦਰਲੇ ਬਰਾੜ ਸਾਹਿਬ ਫਿਰ ਵੀ ਖੁਸ਼ ਨਾ ਹੋਏ। ਉਸ ਨੇ ਉਸੇ ਸਮੇਂ ਹੀ ਫੈਸਲਾ ਕਰ ਲਿਆ ਕਿ ਪਿੰਡ ਵਾਲਿਆਂ ਨੂੰ ਦੱਸਣਾ ਜ਼ਰੂਰੀ ਹੈ ਕਿ ਉਹ ਚੀਜ਼ ਕੀ ਹੈ। ਪ੍ਰਾਪਰਟੀ ਦੇ ਸਰਕਲ ਵਿੱਚ ਪਾਤਸ਼ਾਹ ਨਾਲ ਮਸ਼ਹੂਰ ਗੁਰਿੰਦਰ ਸਿੰਘ ਬਰਾੜ ਕੋਈ ਅਦਨਾ ਬੰਦਾ ਨਹੀਂ ਹੈ। ਉਸ ਨੇ ਖਾਸੀ ਸੋਚ-ਵਿਚਾਰ ਤੋਂ ਬਾਅਦ ਪਿੰਡ ਵਾਲੇ ਸ਼ਰੀਕੇ ਨੂੰ ਥੱਲੇ ਲਾਉਣ ਦੀ ਹਿੱਤ ਲਈ ਮਹਿਲ ਵਰਗੀ ਹਵੇਲੀਨੁਮਾ ਕੋਠੀ ਬਣਾਉਣ ਦੀ ਵਿਉਂਤ ਬਣਾ ਲਈ। ਉਹ ਚਾਹੁੰਦਾ ਸੀ ਕਿ ਅਜਿਹੀ ਹਵੇਲੀ ਬਣਾਈ ਜਾਵੇ ਕਿ ਲੋਕਾਂ ਦੇ ਮੂੰਹ ਅੱਡੇ ਰਹਿ ਜਾਣ। ਪ੍ਰਸਿੱਧ ਆਰਕੀਟੈਕਟ ਤੋਂ ਨਕਸ਼ਾ ਤਿਆਰ ਕਰਵਾਇਆ। ਦਾਦਿਆਂ ਵੇਲੇ ਦੇ ਬਣੇ ਪੁਰਾਣੇ ਘਰ ਦਾ ਇੱਕ ਕਮਰਾ ਸਮਾਨ ਰੱਖਣ ਲਈ ਛੱਡ ਕੇ ਬਾਕੀ ਸਾਰਾ ਘਰ ਢਾਹ ਦਿੱਤਾ। ਇੱਕ ਹੋਰ ਨਾਲ ਵਾਲੇ ਗਰੀਬ ਜੱਟ ਦਾ ਘਰ ਮਹਿੰਗੇ ਮੁੱਲ ਖਰੀਦ ਕੇ ਖੁੱਲ੍ਹੀ ਥਾਂ 'ਤੇ ਮਹਿਲਨੁਮਾ ਕੋਠੀ ਉਸਾਰਨੀ ਸ਼ੁਰੂ ਕਰ ਦਿੱਤੀ ਸੀ। ਉਹ ਹਰ ਰੋਜ਼ ਤਾਂ ਮਿਸਤਰੀਆਂ ਦੇ ਸਿਰ 'ਤੇ ਖੜ੍ਹ ਨਹੀਂ ਸੀ ਸਕਦਾ, ਇਸੇ ਲਈ ਉਸ ਨੇ ਕੰਮ ਦੀ ਨਿਗਰਾਨੀ ਲਈ ਜੀਤੀ ਨੂੰ ਪੱਕਾ ਰੱਖ ਲਿਆ। ਜੀਤੀ ਉਹਦਾ ਪੰਜਵੀਂ ਜਮਾਤ ਤੱਕ ਦਾ ਜਮਾਤੀ ਤੇ ਸ਼ਰੀਕੇ ਵਿੱਚੋਂ ਭਰਾ ਲੱਗਦਾ ਸੀ। ਦੋਵਾਂ ਵਿੱਚ ਪੁਰਾਣੀ ਸਾਂਝ ਸੀ, ਪਰ ਜਦੋਂ ਉਸ ਨੂੰ ਜੀਤੀ ਬਾਈ ਕਹਿੰਦਾ ਤਾਂ ਉਹਦੇ ਅੰਦਰਲੇ ਬਰਾੜ ਸਾਹਿਬ ਨੂੰ ਸੱਟ ਲੱਗਦੀ ਕਿ ਨੰਗ ਬੰਦਾ ਵੀ ਬਰਾਬਰੀ ਕਰਦਾ। ਉਸ ਦੇ ਤਾਂ ਕੰਨ ਤਰਸ ਰਹੇ ਸੀ ਸਰਦਾਰ ਜੀ ਸਰਦਾਰ ਜੀ ਸੁਣਨ ਨੂੰ। ਉਹ ਪਿੰਡ ਦੇ ਮਾਹੌਲ ਕਰਕੇ ਹੀ ਚੁੱਪ ਹੋ ਜਾਂਦਾ ਸੀ। ਮਰਸੀਡੀਜ਼ ਦੇ ਤੇਜ਼ ਬ੍ਰੇਕ ਲੱਗੇ ਤੇ ਉਹ ਸੋਚਾਂ ਵਿੱਚੋਂ ਬਾਹਰ ਆ ਗਿਆ। ਉਸ ਨੇ ਬਾਹਰ ਦੇਖਿਆ ਤਾਂ ਪਿੰਡ ਦੀ ਪੰਜ ਕਿਲੋਮੀਟਰ ਦੀ ਦੂਰੀ ਦਿਖਾ ਰਿਹਾ ਮੀਲ ਪੱਥਰ ਉਹਦੇ ਨਜ਼ਰੀਂ ਪੈ ਗਿਆ। ਉਹ ਕੋਠੀ ਬਾਰੇ ਸੋਚਣ ਲੱਗਿਆ। ਲੱਕੜ ਦਾ ਕੰਮ ਇੱਕ ਦੋ ਦਿਨਾਂ ਵਿੱਚ ਮੁਕੰਮਲ ਹੋ ਜਾਵੇਗਾ। ਪੁਰਾਣੇ ਘਰ ਵਾਲਾ ਕਮਰਾ ਵੀ ਢਾਹਿਆ ਜਾ ਰਿਹਾ ਸੀ। ਉਸ ਦੀ ਸੋਚ ਜੀਤੀ ਵੱਲ ਮੁੜ ਗਈ। ਉਹਨੂੰ ਯਾਦ ਕਰਕੇ ਉਹ ਇੱਕ ਵਾਰੀ ਫਿਰ ਮੁਸਕਰਾਇਆ, "ਦੇਖ ਲਓ, ਸਮੇਂ-ਸਮੇਂ ਦੀ ਗੱਲ ਹੁੰਦੀ ਐ। ਪਿੰਡ ਵਿੱਚੋਂ ਸਭ ਤੋਂ ਵੱਡੀ ਢੇਰੀ ਸੀ ਇਹਨਾਂ ਦੀ। ਇਹਦਾ ਦਾਦਾ ਫੈਲਸੂਫੀਆ ਦਾ ਪੱਟਿਆ ਜ਼ਮੀਨ ਬੈਅ ਕਰਨ ਲੱਗ ਪਿਆ ਸੀ। ਜਦੋਂ ਜ਼ਮੀਨ ਵੇਚ ਕੇ ਆਉਂਦਾ ਤਾਂ ਡੱਕਿਆ ਹੋਇਆ ਲਲਕਾਰੇ ਮਾਰਦਾ, 'ਓਏ ਡਲਿਆਂ ਦੇ ਪੈਸੇ ਮਿਲਦੇ ਨੇ ਜੱਟ ਨੂੰ, ਓਏ ਡਲਿਆਂ ਦੇ।' ਉਹਦੇ ਨਾਲ ਉਹਦੇ ਤਿੰਨ-ਚਾਰ ਕੌਲੀ-ਚੱਟ ਯਾਰ ਉਹਦੀ ਹਾਂ ਵਿੱਚ ਹਾਂ ਮਿਲਾਉਂਦੇ। ਕਦੇ ਉਹ ਗਾਉਣ ਵਾਲਿਆਂ ਦਾ ਅਖਾੜਾ ਲਵਾਈ ਬੈਠਾ ਹੁੰਦਾ, ਕਦੇ ਉਹਦੀਆਂ ਜਲੇਬੀਆਂ ਸ਼ਹਿਰੋਂ ਆ ਰਹੀਆਂ ਹੁੰਦੀਆਂ ਸੀ। ਕਈ ਵਾਰ ਖ਼ੁਦ ਉਹਦੇ ਪਰਿਵਾਰ ਨੇ ਜੀਤੀ ਦੇ ਦਾਦੇ ਤੋਂ ਪੈਸੇ ਉਧਾਰੇ ਫੜ ਕੇ ਘਰ ਦੀਆਂ ਗਰਜਾਂ ਪੂਰੀਆਂ ਕੀਤੀਆਂ ਸਨ। ਥੋੜ੍ਹੇ ਸਮੇਂ ਵਿੱਚ ਹੀ ਉਹਨੇ ਖਾਸੀ ਜ਼ਮੀਨ 'ਤੇ ਫੂਕ ਮਾਰ ਦਿੱਤੀ ਸੀ। ਅੱਗੇ ਜੀਤੀ ਦੇ ਬਾਪ ਹੋਰੀਂ ਤਿੰਨ ਭਰਾ ਸੀ। ਉਹ ਵੀ ਪਿਓ ਦੇ ਨਕਸ਼ੇ ਕਦਮ 'ਤੇ ਤੁਰ ਪਏ। ਜੀਤੀ ਨੇ ਜਦੋਂ ਤੱਕ ਸੁਰਤ ਸੰਭਾਲੀ, ਉਸ ਸਮੇਂ ਤੱਕ ਉਹਦੇ ਹਿੱਸੇ ਤਿੰਨ ਕਨਾਲਾਂ ਤੇ ਜ਼ਮੀਨ ਤੇ ਘਰ ਦਾ ਕੁਝ ਹਿੱਸਾ ਪਿਆ ਸੀ। ਗਰੀਬੀ ਦਾ ਝੰਬਿਆ ਜੀਤੀ ਲੱਕ ਬੰਨ੍ਹ ਕੇ ਮਿਹਨਤ ਕਰਦਾ, ਪਰ ਜ਼ਿੰਦਗੀ ਦੇ ਚਾਰੇ ਪੱਲੇ ਕਦੇ ਪੂਰੇ ਨਹੀਂ ਸੀ ਪੈਂਦੇ। ਕਬੀਲਦਾਰੀ ਦੀ ਗੱਡੀ ਰੋੜ੍ਹਨ ਲਈ ਉਹ ਦਿਹਾੜੀ 'ਤੇ ਚਲਾ ਜਾਂਦਾ। ਉਹ ਪਿੰਡ ਵਿੱਚ ਤਾਂ ਕੰਮ ਕਰਵਾ ਆਉਂਦਾ, ਪਰ ਸ਼ਹਿਰ ਦੇ ਲੇਬਰ ਚੌਂਕ ਵਿੱਚ ਨਾ ਖੜ੍ਹਦਾ। ਉਹਦੇ ਵਿੱਚ ਜੱਟ-ਪੁਣਾ ਹਾਲੇ ਮਰਿਆ ਨਹੀਂ ਸੀ। ਗੁਰਿੰਦਰ ਦੇ ਬਾਪ ਦੇ ਭੋਗ ਸਮੇਂ ਉਸ ਨੇ ਸਾਰਾ ਕੰਮ ਸੰਭਾਲਿਆ ਸੀ। ਉਸ ਦਾ ਕੰਮ ਤੇ ਇਮਾਨਦਾਰੀ ਦੇਖ ਕੇ ਉਸ ਨੂੰ ਘਰ ਦੀ ਉਸਾਰੀ ਦੀ ਨਿਗਰਾਨੀ ਲਈ ਵੀ ਉਸ ਨੇ ਲਗਾ ਦਿੱਤਾ ਸੀ। ਉਸ ਨੂੰ ਉਹ ਦਿਨ ਯਾਦ ਆਇਆ ਜਦੋਂ ਗਲੀ ਵਿੱਚੋਂ ਲੰਘਦੇ ਨੂੰ ਜੀਤੀ ਧੱਕੇ ਨਾਲ ਘਰ ਲੈ ਗਿਆ ਸੀ ਤਾਂ ਉਹਦੇ ਮੂੰਹ ਦਾ ਸਵਾਦ ਕੁਸੈਲਾ-ਕੁਸੈਲਾ ਹੋ ਗਿਆ। ਉਸ ਨੇ ਦੇਖਿਆ ਸੀ ਕਿ ਜੀਤੀ ਦੇ ਘਰੇ ਗੁਰਬਤ ਹਰ ਪਾਸੇ ਫੈਲੀ ਹੋਈ ਸੀ। ਬਿਨਾਂ ਪਲੱਸਤਰ ਹੋਏ ਕਮਰੇ ਤੇ ਰਸੋਈ ਦੀ ਬਜਾਏ ਕੰਧੋਲੀ ਦੇ ਓਹਲੇ ਚੁੱਲ੍ਹੇ-ਚੌਂਕੇ ਨੂੰ ਦੇਖ ਕੇ ਬਰਾੜ ਸਾਹਿਬ ਅੰਦਰਲੇ ਗੁਰਿੰਦਰ ਨੂੰ ਝਟਕਾ ਜਿਹਾ ਲੱਗਿਆ ਸੀ। ਉਹਦੇ ਅੰਦਰ ਕੁਝ ਪਿਘਲਿਆ ਵੀ ਸੀ। ਕੰਧੋਲੀ ਦੇ ਪਰਲੇ ਪਾਸੇ ਆਰਜ਼ੀ ਜਿਹੀ ਖੁਰਲੀ 'ਤੇ ਬੱਝੀ ਬੌੜੀ ਮੱਝ ਨੇ ਜਦੋਂ ਪਿਸ਼ਾਬ ਨਾਲ ਲਿੱਬੜੀ ਪੂਛ ਮੱਖੀਆਂ ਉਡਾਉਣ ਦੇ ਲਈ ਘੁਮਾਈ ਤਾਂ ਕਈ ਛਿੱਟੇ ਉਹਦੇ ਉੱਪਰ ਤੇ ਕੰਧੋਲੀ 'ਤੇ ਜਾ ਪਏ। ਉਸ ਨੂੰ ਇੱਕ ਵਾਰ ਤਾਂ ਬੱਤ ਜਿਹਾ ਆ ਗਿਆ ਸੀ। ਜੀਤੀ ਨੇ ਚਾਹ ਲਈ ਬਹੁਤ ਜ਼ੋਰ ਲਾਇਆ, ਪਰ ਉਹ ਜੀਤੀ ਲਈ ਦੁੱਖ ਤੇ ਆਪਣੇ ਉੱਪਰ ਪਏ ਛਿੱਟਿਆਂ ਕਰਕੇ ਅਜੀਬ ਜਿਹਾ ਮਹਿਸੂਸ ਕਰਦਾ ਊਨੇ ਪੈਰੀਂ ਵਾਪਸ ਆ ਗਿਆ। ਘਰ ਆ ਕੇ ਉਹ ਮਲ-ਮਲ ਕੇ ਨਹਾਤਾ। ਉਹ ਦ੍ਰਿਸ਼ ਯਾਦ ਕਰਕੇ ਉਹਦਾ ਮਨ ਕਈ ਦਿਨ ਖ਼ਰਾਬ ਰਿਹਾ। ਉਸ ਦਿਨ ਉਹਨੂੰ ਜੀਤੀ 'ਤੇ ਡਾਢਾ ਤਰਸ ਆਇਆ। ਅਗਲੇ ਦਿਨ ਉਸ ਨੇ ਜੀਤੀ ਨੂੰ ਕਹਿ ਦਿੱਤਾ ਕਿ ਕੋਠੀ ਦੀ ਉਸਾਰੀ ਤੋਂ ਬਾਅਦ ਪਿਛਲੇ ਕਮਰੇ ਨੂੰ ਢਾਹ ਕੇ ਗਾਡਰ ਤੇ ਇੱਟਾਂ ਉਹ ਲੈ ਜਾਵੇ ਤੇ ਰਸੋਈ ਬਣਾ ਲਵੇ।
ਜਦੋਂ ਉਹ ਜੀਤੀ ਨੂੰ ਕਹਿ ਰਿਹਾ ਸੀ ਤਾਂ ਉਸ ਨੂੰ ਲੱਗਿਆ ਕਿ ਜੀਤੀ ਜਿਵੇਂ ਧਰਤੀ ਨਾਲ ਜਾ ਲੱਗਿਆ ਹੋਵੇ ਤੇ ਉਹ ਆਕਾਸ਼ 'ਤੇ ਜਾ ਪਹੁੰਚਿਆ ਹੋਵੇ। ਉਸ ਸਮੇਂ ਉਸ ਅੰਦਰਲਾ ਗੁਰਿੰਦਰ ਫਿਰ ਸੌਂ ਗਿਆ ਸੀ ਤੇ ਪਾਤਸ਼ਾਹ ਠਹਾਕੇ ਮਾਰ ਕੇ ਹੱਸ ਰਿਹਾ ਸੀ। ਉਹ ਸੋਚਾਂ ਵਿੱਚੋਂ ਉਸ ਸਮੇਂ ਬਾਹਰ ਆਇਆ ਜਦੋਂ ਕਾਰ ਹੁਚਕੇ ਨਾਲ ਰੁਕੀ। ਉਸ ਨੇ ਦੇਖਿਆ ਡਰਾਈਵਰ ਅਦਬ ਨਾਲ ਤਾਕੀ ਖੋਲ੍ਹੀ ਖੜ੍ਹਾ ਸੀ। ਉਹ ਆਪਣੇ ਆਪ ਵਿੱਚ ਵਾਪਸ ਆ ਗਿਆ। ਉਹ ਆਪਣਾ ਭਾਰਾ ਸਰੀਰ ਸੰਭਾਲਦਾ ਹੋਇਆ ਬਾਹਰ ਨਿਕਲਿਆ। ਕੋਠੀ ਦੇ ਆਲੀਸ਼ਾਨ ਗੇਟ ਨੂੰ ਲੰਘਦੇ ਹੋਏ ਉਹਦੀ ਧੌਣ ਹੋਰ ਆਕੜ ਗਈ ਸੀ। ਮਿਸਤਰੀਆਂ ਨੇ ਉਸ ਨੂੰ ਦੇਖ ਕੇ "ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਰਦਾਰ ਜੀ" ਕਿਹਾ ਤਾਂ ਉਸ ਨੂੰ ਇੱਕ ਵਾਰ ਫਿਰ ਆਪਣਾ ਆਪ ਸੱਚੀਂ ਬਾਦਸ਼ਾਹ ਲੱਗਿਆ। ਪੂਰੀ ਕੋਠੀ ਵਿੱਚ ਚੱਕਰ ਮਾਰਨ ਤੋਂ ਬਾਅਦ ਜਦੋਂ ਉਹ ਪਿੱਛੇ ਪਾਸੇ ਗਿਆ ਤਾਂ ਦੇਖਿਆ ਕਮਰਾ ਢਾਹਿਆ ਜਾ ਚੁੱਕਿਆ ਸੀ। ਜੀਤੀ ਢਾਹੇ ਹੋਏ ਕਮਰੇ ਦਾ ਗਾਡਰ ਵਿਹੜੇ ਵਾਲੇ ਛਿੰਦੀ ਨਾਲ ਚੁੱਕੀ ਲਈ ਜਾਂਦਾ ਸੀ। ਉਸ ਨੂੰ ਦੇਖ ਕੇ ਦੋਵਾਂ ਨੇ ਗਾਡਰ ਹੇਠਾਂ ਰੱਖ ਦਿੱਤਾ। ਦੋਵਾਂ ਨੇ ਉਸ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਨਾਲ ਹੀ ਸਿੰਦਰੀ ਨੇ ਗੋਡੇ ਹੱਥ ਲਾ ਦਿੱਤੇ। ਉਸ ਅੰਦਰਲਾ ਬਰਾੜ ਸਾਹਿਬ ਬਾਗੋ-ਬਾਗ ਹੋ ਗਿਆ। ਸਿੰਦਰੀ ਦੀ ਕੰਬਦੀ ਆਵਾਜ਼ ਉਹਦੇ ਕੰਨਾਂ ਵਿੱਚ ਪਈ, "ਤੁਹਾਡਾ ਦੇਣ ਮੈਂ ਸਾਰੀ ਉਮਰ ਨਹੀਂ ਦੇ ਸਕਦਾ, ਸਰਦਾਰ ਸਾਹਿਬ।" ਉਹ ਉਸ ਦੀ ਗੱਲ ਸੁਣ ਕੇ ਹੈਰਾਨ ਜਿਹਾ ਹੋ ਗਿਆ ਸੀ। ਉਸ ਨੇ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਜੀਤੀ ਵੱਲ ਦੇਖਿਆ। ਜੀਤੀ ਉਸ ਦੀ ਨਜ਼ਰਾਂ ਵਿੱਚ ਪ੍ਰਸ਼ਨ ਸਮਝ ਗਿਆ ਸੀ। ਉਸ ਨੇ ਕਿਹਾ, "ਬਾਈ ਜੀ, ਇਹਦੇ ਘਰ ਦਾ ਇੱਕੋ ਇੱਕ ਕਮਰਾ ਐਤਕੀਂ ਮੀਂਹ ਵਿੱਚ ਡਿੱਗ ਗਿਆ ਸੀ, ਸੋ ਆਪਣੇ ਕਮਰੇ ਵਾਲਾ ਸਮਾਨ ਇਹਨੂੰ ਚੁਕਾ ਦਿੱਤਾ।" ਉਹਦਾ ਮੱਥਾ ਤਿਉੜੀਆਂ ਨਾਲ ਭਰ ਗਿਆ। ਉਹਦੀ ਰਵੀਲੀ ਆਵਾਜ਼ ਗੂੰਜੀ, "ਉਹ ਸਮਾਨ ਤਾਂ ਤੈਨੂੰ ਮੈਂ ਰਸੋਈ ਪਾਉਣ ਲਈ ਦਿੱਤਾ ਸੀ, ਤੂੰ ਅੱਗੇ ਚੁਕਾਈ ਜਾਨਾਂ, ਵੱਡਾ ਦਾਨੀ।" ਸਿੰਦਰੀ ਦੇ ਦੁਬਾਰਾ ਗਾਡਰ ਚੁੱਕਣ ਲਈ ਪਾਏ ਹੱਥ ਆਪਣੇ ਆਪ ਪਿੱਛੇ ਹਟ ਗਏ। ਜੀਤੀ ਨੇ ਸਿਰ ਉੱਪਰ ਚੁੱਕਿਆ ਤੇ ਕਿਹਾ, "ਬਾਈ ਜੀ, ਇਹਨੂੰ ਵਿਚਾਰੇ ਨੂੰ ਬਾਹਲੀ ਲੋੜ ਐ। ਇਹਦੇ ਨਿਆਣੇ ਨਿੱਕੇ ਹਨ। ਮੇਰੀ ਰਸੋਈ ਤਾਂ ਬਾਅਦ ਵਿੱਚ ਵੀ ਪੈ ਜਾਊ, ਇਹਦਾ ਸਿਆਲ ਨਹੀਂ ਲੰਘਣਾ।" ਜੀਤੀ ਦੀ ਗੱਲ ਸੁਣ ਕੇ ਉਸ ਦੀਆਂ ਤਿਉੜੀਆਂ ਇੱਕਦਮ ਢਿੱਲੀਆਂ ਪੈ ਗਈਆਂ। ਉਸ ਨੂੰ ਲੱਗਿਆ ਜਿਵੇਂ ਧਰਤੀ ਨਾਲ ਜਾ ਲੱਗਿਆ ਹੋਵੇ ਉਹ ਤੇ ਪਾਤਸ਼ਾਹ ਉਹਦੇ ਸਾਹਮਣੇ ਖੜ੍ਹਾ ਮੁਸਕਰਾ ਰਿਹਾ ਹੋਵੇ। ਭੁਪਿੰਦਰ ਸਿੰਘ ਮਾਨ ਦੀ ਕਹਾਣੀ ਬਹੁਤ ਸੋਹਣੀ ਹੈ ਇਹ। ਜੇਕਰ ਤੁਹਾਨੂੰ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਧੰਨਵਾਦ ਜੀ, ਬਾਏ ਬਾਏ।